ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੀਜ ਦੀ ਕਰਨ ਲੱਗੇ ਤਿਆਰੀ, ਬੀਜ ਭਿਓ ਤਿਆ, ਬੀਜ ਵਾਲਾ ਤਿਆਰ ਹੈ, ਡੋਲਾ ਡੋਲਾ ਪਾ ਦਈਏ, ਕਿਆਰੇ ਪਾ ਦੇਣੇ, ਪੌਦ ਬੀਜ ਦਈਏ ਇਹਨਾਂ। ਬਾਕੀ ਫਿਰ ਉਹ ਬਰਸੀਨ ਵਾਲੇ ਮੈਂ ਬੀਜ ਦੂੰਗਾ, ਇਹਨਾਂ ਇੰਨੀ ਕੁ ਬੀਜ ਦਈਏ। ਬਾਬੇ ਦਾ ਨਾਮ ਲੈ ਕੇ ਅੱਜ ਅੱਜ ਜਾਂ ਸਵੇਰੇ ਬੀਜ ਦਾਂਗੇ, ਬਸ ਕਿਆਰੇ ਕਰ ਦੇਣੇ ਤਿਆਰ। ਹੋ ਗਏ ਤਿਆਰ ਜੀ ਪੌਦ ਦੇ ਕਿਆਰੇ, ਬੀਜਾਂਗੇ ਅੱਜ ਪੌਦ। ਆਪਣਾ ਛੇ ਸੌ ਪੰਜ ਆ ਬੈਲੀ ਝੋਟਾ, ਇਹ ਜ਼ੋਰ ਦਾ ਤਾਂ ਜੀ ਪਤਾ ਹੀ ਨਹੀਂ ਕਿੰਨਾ ਹੈਗਾ। ਲਾਈ ਵੀ ਆ ਭਿੰਡੀ ਜ਼ਿਮੀਦਾਰਾਂ ਨੇ। ਇਹ ਤਾਂ ਵਿਹਲੇ ਹੀ ਪਏ, ਪਾਣੀ ਲਾ ਦੇ ਤਾ। ਪੂਰਾ ਇਹ ਡੋਲਾ ਇੱਥਾ ਨਹੀਂ, ਬਸ ਠੀਕ ਹੈ, ਥੋੜੀ ਕਰਦੇ ਹੋਰ ਬਸ। ਟਰੈਕਟਰ ਦੇ ਡੈਕ ਦੀ ਕਰਾ ਦਿੱਤੀ ਆਪਾਂ ਨੇ ਮੋਡੀਫਿਕੇਸ਼ਨ ਸਾਰੀ, ਤੁਹਾਡੇ ਵੀਰ ਨਾਲ ਆਪ ਕਰੀ ਆ ਇਹ, ਜਿੰਨੀ ਵੀ ਡਾਊਨ ਸੀਲਿੰਗ ਹੋਰ ਸਬ ਵੂਫਰ ਦਾ ਲਾਦਾ ਸੈਟਅਪ ਇਹਦੇ ਵਾ। ਰਾਜ ਕਰੇਗਾ ਖਾਲਸਾ। ਥੋੜੀ ਬਹੁਤਾ ਚੀਜ਼ਾਂ ਰਹਿ ਗਈਆਂ ਵੀ ਕਰ ਦਾਂਗੇ ਪੂਰੀਆਂ, ਬਣਾ ਦਿਆ ਵਧੀਆ। ਸਵੇਰੇ ਆਈ ਸੀਗੀ ਲਾਈਟ, ਸਵੇਰੇ ਗਿਰ ਗਏ ਬੀਜ, ਬੀਜ ਡੈਡੀ ਬੀਜ ਗਿਆ ਹੋਣਾ ਸਵੇਰੇ, ਅੱਧਾ ਕੁ ਬੀਜ ਤੇ ਬੀਜ। ਮੋਟਰ ਤੇ ਆਏ ਤੇ ਹੁਣ ਸ਼ਾਮ ਨੂੰ, ਸਵੇਰੇ ਬੀਜ ਗਏ ਤੇ ਬੀਜ ਤਾਂ ਵੀਡੀਓ ਨਹੀਂ ਦੀ ਬਣਾਈ ਸਵੇਰੇ, ਯਾਦ ਨਹੀਂ ਰਿਹਾ। ਇਹ ਕਿਆਰੀ ਚ ਬੀਜ ਗਏ ਬੀਜ।
ਫਿਲਹਾਲ ਤਾਂ ਵਿਹਲੇ ਪਏ ਖੇਤ ਸਾਰੇ। ਦੇਖਦੇ ਹਾਂ, ਬੱਤ ਆ ਜਾਣਾ ਹੁਣ ਇੱਕ ਅੱਧੇ ਦਿਨ ਤੱਕ ਬਾਹੁੰਦੇ ਆ। ਇਹ ਤਾਂ ਪਾਣੀ ਲਾਇਆ ਤਾ ਇਹਨਾਂ ਨੂੰ, ਮੈਂ ਕਿਹਾ ਚੱਲ ਪਟਾਈ ਵਧੀਆ ਹੋ ਜੂਗੀ ਖੇਤਾਂ ਦੀ, ਜੇ ਇੱਕ ਮੀਂਹ ਪੈ ਜੇ ਤਾਂ ਵਧੀਆ ਹੈ। ਲੋ ਜੀ, ਬੀਜ ਬੀਜ ਤਿਆ ਮੈਂ ਸਾਰਾ, ਬੀਜ ਬੀਜ ਤਿਆ ਸਾਰਾ ਮੈਂ, ਸਾਰਾ ਬੀਜ ਬੀਜ ਤਿਆ ਮੈਂ। ਰੈਡੀ ਹੈਂ?
ਇਹ ਕੌਣ ਆ ਭੈਣ ਲੱਡੂ ਜੀ?
ਹੈਂ? ਕੌਣ ਹੈ ਇਧਰ? ਰੂਪ ਨੂੰ ਹੱਥ ਕਰਦੇ। ਖੇਤ ਪਾਈਏ ਅੱਜ।